ਅੱਜ ਪਿੰਡ ਬਨਵਾਲਾ ਅਨੂ ਵਿਖੇ ਸੁਮਨਪ੍ਰੀਤ ਕੌਰ ਪੁੱਤਰੀ ਸੁਖਮੰਦਰ ਸਿੰਘ ਬਨਵਾਲਾ ਅਨੂ ਦੀ ਲੜਕੀ ਨੇ ਜਿੱਥੇ ਪਿੰਡ ਦੇ ਸਰਕਾਰੀ ਸਕੂਲ ਤੋਂ ਦਸਵੀਂ ਅਤੇ ਬਾਰ੍ਹਵੀਂ ਦੀ ਜਮਾਤ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਸੀ ਤੇ ਉੱਥੇ ਹੀ ਉਸਨੇ ਨੀਟ ਦੀ ਪ੍ਰੀਖਿਆ ਵਿੱਚੋਂ ਵੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਸੁਮਨਪ੍ਰੀਤ ਕੌਰ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਤੇ ਅੱਜ ਪਿੰਡ ਦੇ ਗੁਰਦੁਆਰਾ ਸ- ਪ੍ਰਬੰਧਕ ਕਮੇਟੀ ਅਤੇ ਗ੍ਰਾਮ ਪੰਚਾਇਤ ਵੱਲੋਂ ਉਸ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਜਿੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਲੜਕੀ ਦਾ ਸਨਮਾਨ ਕੀਤਾ ਗਿਆ ਸੀ, ਉੱਥੇ ਹੀ ਪਿੰਡ ਦੀ ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰੋਪਾ ਪਾ ਕੇ, ਮੋਬਾਈਲ ਫੋਨ ਅਤੇ ਨਗਦ ਰਾਸ਼ੀ ਦੇ ਕੇ ਲੜਕੀ ਦਾ ਸਨਮਾਨ ਕੀਤਾ ਗਿਆ ਤੇ ਆਪਣੀ ਪੜ੍ਹਾਈ ਅੱਗੇ ਜਾਰੀ ਰੱਖਣ ਅਤੇ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਜਿੱਥੇ ਲੜਕੀ ਨੇ ਆਪਣੇ ਮਾਤਾ-ਪਿਤਾ ਦਾ ਨਾਂ ਰੋਸ਼ਨ ਕੀਤਾ, ਉੱਥੇ ਹੀ ਪਿੰਡ ਅਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਨਾਂ ਰੋਸ਼ਨ ਕੀਤਾ ਹੈ ਅਤੇ ਸਾਨੂੰ ਸਾਡੀ ਧੀ ਸੁਮਨਪ੍ਰੀਤ ਤੇ ਬਹੁਤ ਮਾਣ ਹੈ।
ਹਾਂਜੀ ਵੀਰ ਜੀ, ਜੋ ਅੱਜ ਪਿੰਡ ਵਣਵਾਲਾ ਦੇ ਵਿੱਚ ਇੱਕ ਬੇਟੀ ਨੇ ਨੀਟ ਦੀ ਪ੍ਰੀਖਿਆ ਪ੍ਰਾ- ਪਾਸ ਕੀਤੀ ਸੀ ਤੇ ਪੂਰੇ ਨਗਰ ਵੱਲੋਂ ਗੁਰੂ ਘਰ ਦੇ ਵਿੱਚ ਬੇਟੀ ਦਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਵਣਵਾਲਾ ਦੀ ਗੁੜੀਆ ਨੇ ਨੀਟ ਦਾ ਪੇਪਰ ਵੀ ਕਲੀਅਰ ਕੀਤਾ ਜੀ, ਠੀਕ ਹੈ ਜੀ। ਉਹਦੇ ਵਾਸਤੇ ਸਾਰੇ ਪਿੰਡ ਨੇ ਗੁੜੀਆ ਦਾ ਸਨਮਾਨ ਕੀਤਾ। ਨਗਰ ਪੰਚਾਇਤ ਨੇ, ਗੁਰੂ ਘਰ ਦੀ ਕਮੇਟੀ ਨੇ ਜੀ, ਸਾਰੇ ਨਗਰ ਪੰਚਾਇਤ ਨੇ ਇਹਦਾ ਗੁੜੀਆ ਦਾ ਸਨਮਾਨਿਤ ਕੀਤਾ ਜੀ।
ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਵੀ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਫਰਕ ਦੇਖਿਆ ਜਾਂਦਾ ਤੇ ਇੱਕ ਬੇਟੀ ਨੇ
ਨਹੀਂ ਜੀ, ਇਹਦੇ 'ਚ ਬਹੁਤ ਵੱਡੀ ਗੱਲ ਹੈ ਸਾਡੇ ਲਈ, ਪਿੰਡ ਦੀ ਪਿੰਡ ਦਾ ਮਾਣ ਆ ਗੁੜੀਆ ਇਹ। ਗੁੜੀਆ ਨੇ ਜਿਹੜਾ ਇਹ ਪੇਪਰ ਕਲੀਅਰ ਕਰਕੇ ਸਾਡੇ ਪਿੰਡ ਦਾ ਮਾਣ ਵਧਾਇਆ ਜੀ ਤੇ ਸਾਰੇ ਸਾਰੇ ਟੋਟਲੀ ਪਿੰਡਾਂ ਨੂੰ, ਸ਼ਹਿਰਾਂ ਨੂੰ, ਜਿੱਥੇ ਵੀ ਬੱਚੇ ਕੋਈ ਵੀ ਮੰਨ ਕੇ ਚੱਲੋ ਵੀ ਕਿਸੇ ਅ, ਆਰਥਿਕ ਪੱਖੋਂ ਅ, ਕਮਜ਼ੋਰ ਹੈ ਜਾਂ ਕੁਝ ਵੀ ਹੈ, ਉਹਦਾ ਸਾਰੇ ਅ, ਨਗਰ ਰਲ ਕੇ ਆਪਾਂ ਸਹਿਯੋਗ ਕਰੀਏ ਤਾਂ ਬਹੁਤ ਵਧੀਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਪਿੰਡ ਦੀ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਬੇਟੀ ਦਾ ਜਿਹੜਾ ਸਨਮਾਨ ਕੀਤਾ ਗਿਆ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਸਾਡੇ ਪਿੰਡ ਦੀ ਪੰਚਾਇਤ ਨੇ ਇਹਨਾਂ ਦਾ ਸਨਮਾਨ ਕੀਤਾ ਜੀ ਤੇ ਗੁੜੀਆ ਨੇ ਬਹੁਤ ਵਧੀਆ ਨੰਬਰ ਲੈ ਕੇ ਆਪਣਾ ਨੀਟ ਦਾ ਪੇਪਰ ਜਿਹੜਾ ਪਾਸ ਕੀਤਾ ਜੀ। ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਇਹ ਹੋਰ ਅੱਗੇ ਵਧਣਗੇ ਜੀ ਤੇ ਪਿੰਡ ਨਾਲ ਪਿੰਡ ਦਾ ਨਾਮ ਰੋਸ਼ਨ ਕਰਦੇ ਰਹਿਣਗੇ।
ਬੇਟਾ, ਕੀ ਕਹਿਣਾ ਚਾਹੋਗੇ, ਤੁਸੀਂ ਨੀਟ ਦੀ ਪ੍ਰੀਖਿਆ ਪਾਸ ਕੀਤੀ ਹੈ ਤੇ ਪਿੰਡ ਵਣਵਾਲਾ ਵੱਲੋਂ ਤੁਹਾਡਾ ਸਨਮਾਨ ਕੀਤਾ ਗਿਆ, ਕਿਵੇਂ ਦਾ ਲੱਗਦਾ ਹੈ?
ਮੇਰਾ ਨਾਮ ਸੁਮਨਪ੍ਰੀਤ ਕੌਰ ਹੈ ਤੇ ਮੈਂ ਬਨਵਾਲਾ ਪਿੰਡ ਦੀ ਵਾਸੀ ਹਾਂ। ਮੈਂ ਪਲੱਸ ਟੂ ਦੇ ਨਾਲ ਨਾਲ ਹੀ ਨੀਟ ਦੀ ਪ੍ਰੀਖਿਆ ਕੁਆਲੀਫਾਈ ਕੀਤੀ ਹੈ। ਮੈਨੂੰ ਪਹਿਲੇ ਸੌ ਪੰਜਾਬ ਵਿੱਚੋਂ ਪਹਿਲੇ ਸੌ ਬੱਚਿਆਂ ਵਿੱਚ ਮੇਰਾ ਨਾਮ ਆਇਆ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਰਜੋਤ ਬੈਂਸ ਦੁਆਰਾ ਸਨਮਾਨ ਕੀਤਾ ਗਿਆ। ਹੁਣ ਪਿੰਡ ਦੇ ਲੋਕਾਂ ਨੇ ਵੀ ਆਰਥਿਕ ਪੱਖੋਂ ਵੀ ਬਹੁਤ ਸਹਾਇਤਾ ਕੀਤੀ ਹੈ ਤੇ ਸਨਮਾਨ ਵੀ ਕੀਤਾ ਹੈ। ਬਹੁਤ ਚੰਗਾ ਲੱਗ ਰਿਹਾ ਹੈ ਤੇ ਮੈਂ ਇਸੇ ਤਰ੍ਹਾਂ ਅੱਗੇ ਪਿੰਡ ਅਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ ਦੀ ਬਹੁਤ ਕੋਸ਼ਿਸ਼ ਕਰਾਂਗੀ।
ਬੇਟਾ, ਕਿ ਗੱਲ ਕਰੀਏ, ਅੱਜ ਵੀ ਕੁਝ ਮਾਪੇ ਆ ਜਿਹੜੇ ਧੀਆਂ ਤੇ ਪੁੱਤਰਾਂ ਦੇ ਵਿੱਚ ਫਰਕ ਸਮਝਦੇ ਆ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫਰਕ ਨਹੀਂ ਕਰਨਾ ਚਾਹੀਦਾ। ਹੁਣ ਮੇਰੇ ਮਾਪੇ ਤਾਂ ਨਹੀਂ ਕਰਦੇ ਤੇ ਸਪੋਰਟ ਕਰਨਾ ਚਾਹੀਦਾ। ਜਿੰਨੀ ਵੱਧ ਸਪੋਰਟ ਮਿਲੂਗੀ, ਉਨਾ ਵੱਧ ਨਾਂ ਰੋਸ਼ਨਾਇਆ ਜਾਊਗਾ।
ਹਾਂਜੀ ਸਰਦਾਰ ਜੀ, ਤੁਹਾਡੀ ਬੇਟੀ ਨੇ ਨੀਟ ਦੀ ਪ੍ਰੀਖਿਆ ਪਾਸ ਕੀਤੀ ਹੈ, ਪਲੱਸ ਟੂ ਤੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਜੇ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਵੱਲੋਂ ਵੀ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਲੱਗਦਾ?
ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਪੰਚਾਇਤ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨੇ ਸਾਡੀ ਗੁੱਡੀਆਂ ਨੂੰ ਇੰਨੇ ਲਾਇਕ ਸਮਝਿਆ, ਸਨਮਾਨਿਤ ਕੀਤਾ ਤੇ ਇਹ ਸੌ ਬੱਚੇ ਚੋਂ ਸਾਡੇ ਸ਼ਾਇਦ ਮੁਕਤਸਰ ਜ਼ਿਲ੍ਹੇ ਚੋਂ ਪਹਿਲੀ ਲੜਕੀ ਸੀ ਜਿਹਦਾ ਨਾਂ ਆਇਆ ਤੇ ਭਗਵੰਤ ਮਾਨ ਤੇ ਬੈਂਸ ਨੇ ਸਨਮਾਨਿਤ ਕੀਤਾ। ਹੁਣ ਸਾਰੇ ਨਗਰ ਪੰਚਾਇਤ ਨੇ ਸਨਮਾਨਿਤ ਕੀਤਾ, ਸਾਨੂੰ ਬਹੁਤ ਖੁਸ਼ੀ ਹੈ।